ਹਾਂਜੀ, ਲਓ ਜੀ, ਸਾਢੇ ਦਸ ਹੋ ਚੱਲੇ ਨੇ ਤੇ ਆਪਾਂ ਹਮੇਸ਼ਾ ਦੀ ਤਰ੍ਹਾਂ ਖਾਣ ਪੀਣ ਤੋਂ, ਆਪਣਾ ਰੋਟੀ ਸਵੇਰ ਦੇ ਬ੍ਰੇਕਫਾਸਟ ਤੋਂ ਕਰਦੇ ਹਾਂ ਜੀ ਬਲੌਗ ਦੀ ਸ਼ੁਰੂਆਤ। ਹਾਂਜੀ, ਕਰੋ ਜੀ।
ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ Hp nandra vlogs 'ਚ। ਚਲੋ ਜੀ, ਆਓ ਨਾਸ਼ਤਾ ਕਰ ਲਓ। ਆਲੂ ਵਾਲੇ ਪਰੌਂਠੇ।
ਬਿਲਕੁਲ ਜੀ, ਤੇ ਚਲੋ ਕਰਦੇ ਹਾਂ ਜੀ ਨਾਸ਼ਤਾ।
ਅੱਜ ਤੁਸੀਂ ਨਹੀਂ ਸੀ ਖਾਧੇ ਆਲੂ ਵਾਲੇ ਪਰੌਂਠੇ, ਅਸੀਂ ਖਾਧੇ ਸੀ ਮੈਂ ਤੇ ਰੂਪਾ ਨੇ।
ਹਾਂ, ਮਾਤਾ ਬਣਾ ਰਹੀ ਆਲੂ ਵਾਲੇ ਪਰੌਂਠੇ। ਪਰੌਂਠੇ ਪਰਾਂਠੇ ਸਾਡੇ ਮਾਤਾ ਹੀ ਬਣਾਉਂਦੀ ਹੁੰਦੀ ਹਮੇਸ਼ਾ। ਹਾਂਜੀ ਮਾਤਾ ਜੀ, ਕਿਵੇਂ ਜੀ, ਬਣ ਗਏ?
ਹੋਰ ਕੀ, ਆ ਮੇਰੀ ਸੁੱਕੀ ਰੋਟੀ।
ਹੂੰ, ਅੱਛਾ, ਇਹ ਤੁਹਾਡੀ ਸੁੱਕੀ, ਘੇ ਘੱਟ ਵਾਲਾ ਹਨਾ?
ਆਏ ਨਹੀਂ।
ਆਹ ਲਾਇਆ ਨਹੀਂ।
ਆਏ ਨਹੀਂ।
ਲਓ ਲਓ ਜੀ, ਸਾਡੀ ਮਾਤਾ ਦੀ ਰੋਟੀ ਸੁੱਕੀ ਹੁੰਦੀ ਆ, ਘੇ ਘੱਟ, ਬੀਪੀ ਦੀ ਪ੍ਰੋਬਲਮ, ਇਸ ਕਰਕੇ ਫਿਰ ਜਰਾ ਕਿ।
ਮੰਮੀ ਘੱਟ ਖਾਂਦੇ ਆ ਜਿੱਦਾਂ।
ਲਓ ਜੀ, ਇੱਧਰ ਪੈ ਰਿਹਾ ਜੀ ਦਹੀਂ।
ਮਾਸੜ ਜੀ ਦੇ ਲਈ, ਮਾਸੜ ਜੀ ਦੇ ਲਈ ਦਹੀਂ ਪੈ ਗਿਆ।
ਹੂੰ, ਮੇਰੇ ਲਈ ਨਹੀਂ ਪੈ ਰਿਹਾ। ਹਰਮਨ ਨੂੰ ਬਾਜ ਮਾਰੀ ਆ, ਹਰਮਨ ਅਜੇ ਆਇਆ ਨਹੀਂ ਹੈਗਾ।
ਆਊਗਾ ਅੱਜ ਦੀ ਤਰੀਕ ਦਾ ਜਿਹੜਾ ਤੁਹਾਨੂੰ ਕੀ ਲੱਗਦਾ ਉਹਨੇ।
ਇਹ ਵੀ ਗੱਲ ਸਹੀ ਆ। ਲਓ ਜੀ ਮਾਤਾ ਜੀ, ਤੁਸੀਂ ਵੀ ਚੱਕੋ ਆਪਣੀ।
ਬਟਰ ਲੈਣਾ ਹੋਰ ਹੈਗਾ? ਦੇਖ ਤਾਂ ਹੈਗਾ ਤਾਂ ਲੈ ਲਓ, ਨਹੀਂ ਮੈਂ
ਲਓ ਜੀ, ਮਿਲਦੇ ਆ ਜੀ ਖਾਣਾ ਵਾਣਾ ਖਾ ਕੇ, ਫਿਰ ਕਰਦੇ ਆ ਜੀ ਆਪਣੇ ਰੂਟੀਨ ਦੇ ਕੰਮ।
ਤੈਨੂੰ ਜੀ ਉਹਨੇ ਡੱਬੇ 'ਚ।
ਲਓ ਜੀ, ਓਹੋ, ਆ ਸਾਡੀ ਰੋਟੀ ਪੁੱਠੀ ਸਿੱਧੀ ਕਰਤੀ ਤੁਸੀਂ।
ਹਾਏ, ਬਹੁਤ ਜ਼ਿਆਦਾ ਗਰਮ ਆ ਜੀ, ਸੌਫਟ ਹੋ ਜਾਂਦੀ ਨਾ ਆਲੂ ਵਾਲੀ ਰੋਟੀ।
ਰੋਟੀ ਬਹੁਤ ਗਰਮ ਆ। ਹਾਂਜੀ ਹਾਂਜੀ ਭੈਣ ਜੀ, ਭਾਜੀ ਆ ਗਏ ਹੋ?
ਸਾਰਾ ਮੱਖਣ ਖਾ ਕੇ ਦੇਖੋ ਕਿੱਦਾਂ ਦੀ।
ਚਲੋ ਜੀ, ਇਹਨਾਂ ਨੇ ਖਾਣੀ ਆ ਮੱਖਣ ਨਾਲ,
ਅਸੀਂ ਖਾਣੀ ਆ ਦਹੀਂ ਨਾਲ, ਤੁਸੀਂ ਖਾਣੀ ਚਾਹ ਨਾਲ।
ਇਹਨਾਂ ਨੇ ਖਾਣੀ ਆ ਜੀ ਦੋਨਾਂ ਨੇ ਦਹੀਂ ਨਾਲ, ਤੇ ਆਪਾਂ ਖਾਣੀ ਆ ਜੀ ਚਾਹ ਨਾਲ, ਕਿਉਂਕਿ ਅਸੀਂ ਚਾਹ ਨਾਲ ਹੀ ਖਾਈ ਦੀ ਆ ਜੀ।
ਚਾਹ ਨਾਲ।
ਹਾਂਜੀ, ਲਓ ਜੀ, ਹੁਣ ਅਸੀਂ ਰੋਟੀ ਪਾਣੀ ਖਾ ਕੇ ਹੋ ਗਏ ਵਿਹਲੇ। ਤੇ ਹਾਂਜੀ, ਤੁਹਾਡੇ ਪ੍ਰੋਬਲਮ ਪੈ ਗਈ ਕੋਈ, ਕਹਿੰਦੇ ਆਈਡੀ ਇੰਸਟਾ ਦੀ, ਕੀ ਗੱਲ ਹੋ ਗਈ?
ਉਹ ਇੱਕ ਪ੍ਰਮੋਸ਼ਨ ਕੀਤੀ ਸੀ, ਉਹਨਾਂ ਦਾ ਥੋੜਾ ਅਕਾਊਂਟ ਖਰਾਬ ਹੋ ਗਿਆ।
ਹੂੰ, ਦੁਬਾਰਾ ਨਵਾਂ ਬਣਾਉਂਗੇ ਹੁਣ?
ਦੇਖਦਾ ਸੀ ਕੀ ਕਰਨਾ ਮੈਂ ਆਪੇ ਦੂਜੀ।
ਚਲੋ ਦੇਖੋ ਕਿੱਦਾਂ ਕਰਦੇ।
ਪੰਗੇ ਪੁੰਗੇ ਲੈ ਕੇ ਦੇਖੂਗਾ ਹੁਣ।
ਆਹੋ, ਪੰਗੇ ਪੁੰਗੇ ਲੈ ਕੇ ਦੇਖਣੇ ਪੈਣੇ ਆ। ਤੇ ਚਲੋ ਮੈਂ ਚੱਲਾਂ ਹੈ ਸ਼ਾਪ ਤੇ, ਤੇ ਇਸ ਤੋਂ ਬਾਅਦ ਤੁਸੀਂ ਬਲੌਗ ਬਲੂਗ ਬਣਾਉਣਾ ਆ ਤੇ ਪਲਕ ਦੇ ਫੋਨ 'ਚ ਬਣਾਈਓ।
ਮੈਂ ਦੁਬਾਰਾ ਨਵਾਂ ਬਣਾਵਾਂ।
ਫਿਰ ਮੈਂ ਫੋਨ ਕਰੂੰਗੀ, ਸਬਜ਼ੀ ਸੁਬਜ਼ੀ ਮੈਨੂੰ ਦੇ
ਹਾਂ, ਫੋਨ ਕਰਦੀ, ਫਿਰ ਮੈਂ ਦੇ ਜੂੰਗਾ ਕਿ ਆ ਕੇ ਆਪਾਂ ਇਕੱਠੇ ਚੱਲਾਂਗੇ ਲੈਣ। ਚੱਲ ਠੀਕ ਆ, ਫਿਰ ਜਾਣਾ ਹੈ।
ਹਾਂ, ਮੇਰੀ ਐਨਕ ਦੇ ਜਾਈਓ ਬਾਹਰ।
ਓਕੇ, ਦੇ ਜਾਣਾ, ਦੇ ਜਾਣਾ, ਐਨਕ ਫੜਾ ਜਾਣਾ ਤੇਰੀ।
ਲਓ ਜੀ, ਟਾਈਮ ਹੋ ਗਿਆ ਆ ਸਵਾ ਬਾਰਾਂ,
ਠੀਕ ਆ, ਆਂਟੀ ਕਰਦੇ ਪਏ ਆ ਸਫਾਈਆਂ। ਤੇ ਲਓ ਜੀ, ਹਾਂਜੀ ਮੰਮੀ, ਹਾਂਜੀ ਭੈਣ ਜੀ। ਗਰਮੀ ਮੰਮੀ ਇੰਨੀ ਆ ਨਾ ਕੋਠੇ ਤੇ।
ਹੋ ਗਿਆ ਬੰਦ, ਹੋ ਗਿਆ ਬੰਦ।
ਹਾਂਜੀ, ਹੋਰ ਹੋ ਗਿਆ, ਹੋ ਗਿਆ ਬੰਦ। ਚਲੋ ਜੀ, ਪੋਚੇ ਪੁੱਚੇ ਲੱਗ ਗਏ ਆ। ਮੈਂ ਬਣਾ ਦਵਾਂ ਆਂਟੀ ਲਈ ਚਾਹ। ਹੋਰ ਤਾਂ ਨਹੀਂ ਕਿਸੇ ਨੇ ਪੀਣੀ?
ਤੇ ਦੇਖੋ ਜੀ, ਇੱਧਰ ਹੈਗੀ ਸ਼ਿਮਲਾ ਮਿਰਚ। ਅੱਜ ਮੈਂ ਬਣਾਉਂਗੀ ਆਲੂ ਸ਼ਿਮਲਾ ਮਿਰਚ, ਕਿਉਂਕਿ ਰਾਤ ਦੀ ਦਾਲ ਪਈ ਆ। ਅੱਜ ਬਣਾਉਣੇ ਆ ਸ਼ਿਮਲਾ ਮਿਰਚ, ਇਹਨਾਂ ਨੂੰ ਧੋ ਕੇ ਰੱਖਾਂ। ਅੱਜ ਬਣਾਵਾਂਗੇ ਆਲੂ ਸ਼ਿਮਲਾ ਮਿਰਚ। ਪੱਲੂ ਨੇ ਆ ਜਾਣਾ, ਉਹਦਾ ਅੱਜ ਲਾਸਟ ਪੇਪਰ ਰਹਿ ਗਿਆ ਪੱਲੂ ਦਾ। ਤੇ ਹੈ ਮੰਮੀ, ਮੈਂ ਕਿਹਾ ਅੱਜ ਪੱਲੂ ਮੇਰੀ ਦਾ ਲਾਸਟ ਪੇਪਰ ਆ, ਕੱਲ ਦੀ ਹੈਗੀ ਆ ਛੁੱਟੀ।
ਹਾਂ, ਲਾਸਟ
ਕਹਿੰਦੀ ਮੰਮੀ ਕੱਲ ਨੂੰ ਫ੍ਰੀ ਹੋ ਜਾਣਾ ਆ।
ਕੱਲ ਫਰੀ, ਕੱਲ ਛੁੱਟੀ ਆ ਸਕੂਲੋਂ?
ਕੱਲ ਛੁੱਟੀ, ਹਾਂ, ਮੈਂ ਕਿਹਾ ਫ੍ਰੀ ਹੋ ਜਾਣਾ ਉਹਨੇ।
ਚਲੋ, ਸਵੇਰੇ ਜਾਣਾ ਨਹੀਂ ਨਾ ਉਹਨੇ ਸਕੂਲੋਂ।
ਹੈਂ ਹਾਂ, ਕੱਲ ਨੂੰ ਨਹੀਂ ਜਾਣਾ ਉਹਨੇ ਸਕੂਲ।
ਬਸ।
ਹੁਣ ਇੱਕ ਆਣੀ ਆ ਉਹਨੂੰ ਛੱਬੀ ਦੀ ਛੁੱਟੀ, ਇੱਕ ਆਣੀ ਅਠਾਈ ਦੀ ਛੁੱਟੀ।
ਛੱਬੀ ਦੀ ਕਾਹਦੀ ਹੋਣੀ?
ਛੱਬੀ ਦੀ ਪਤਾ ਨਹੀਂ ਕਾਹਦੀ ਆਣੀ ਆ, ਅਠਾਈ ਤਰੀਕ ਨੂੰ ਹੈਗਾ ਆ ਮੈਨੂੰ ਲੱਗਦਾ ਬਰਥਡੇ ਆ ਨਾ ਭਗਤ ਸਿੰਘ ਦਾ।
ਫਿਰ ਦੋ ਤਰੀਕ ਦੀ ਆਉਣੀ।
ਫਿਰ ਦੋ ਅਕਤੂਬਰ ਦੀ ਆਣੀ ਆ ਗਾਂਧੀ ਜਯੰਤੀ।
ਫਿਰ ਦੋ ਅਕਤੂਬਰ ਦੀ। ਹੁਣ ਛੁੱਟੀਆਂ ਬਥੇਰੀਆਂ ਆ ਗਈਆਂ ਵਾ, ਆਉਂਦੀਆਂ ਜਾਣੀਆਂ।
ਹਾਂ, ਚਲੋ ਫਿਰ ਮੈਂ ਧੋ ਧੂ ਕੇ ਰੱਖ ਦੇਵਾਂ ਸਬਜ਼ੀ, ਫਿਰ ਕੱਟਦੇ, ਆਂਟੀ ਨੂੰ ਬਣਾ ਦੇਵਾਂ ਚਾਹ।
ਹੂੰ। ਐਤਵਾਰ ਆ ਜਾਊਗਾ ਨਾ ਅਠਾਈ ਨੂੰ ਸ਼ਾਇਦ।
ਦੇਖਦੇ ਹਾਂ।
ਐਤਵਾਰ ਆਉਂਦਾ ਕਿ ਫਿਰ।
ਲਓ ਜੀ, ਇੱਧਰ ਇੱਕ ਵਜ ਚੱਲਾ ਆ ਤੇ ਉੱਧਰ ਮਾਸੀ ਜੀ ਕਰਦੇ ਆ ਪਾਠ ਤੇ ਇੱਧਰ, ਹਾਂਜੀ ਮਾਸੀ ਜੀ।
ਤੜਕਾ ਸ਼ਿਮਲਾ ਮਿਰਚ ਆਟਾ ਗੁੰਨਿਆ ਪਿਆ ਆ, ਜ਼ਿਆਦਾ ਹੀ ਪਿਆਜ਼ ਪਾ ਲਏ।
ਹੋਰ ਹੋਰ ਅੱਜ ਲੱਗੇ ਆ ਸ਼ਿਮਲਾ ਮਿਰਚਾਂ ਬਣਾਉਣ। ਅੱਜ ਪਿਆਜ਼ ਜ਼ਿਆਦਾ ਪਾ ਲਏ, ਮੈਂ ਜ਼ਿਆਦਾ ਕੱਟ ਦਿੱਤੇ ਅੱਜ ਪਿਆਜ਼।
ਚੱਲ ਕੋਈ ਨੀ,
ਤੇ ਬਸ ਲੱਗਿਆ ਤੜਕਾ ਤੁੜਕਾ ਲਾਉਣ ਹੁਣ ਸ਼ਿਮਲਾ ਮਿਰਚਾਂ।
ਤੜਕਾ ਭੁੱਜ ਜਾਵੇ ਤੇ ਇਧਰ ਆਲੂ ਉਲੂ ਕੱਟ ਲਏ ਆ,
ਹੋਰ ਠੀਕ ਆ।
ਸ਼ਿਮਲਾ ਮਿਰਚ ਕੱਟਾਂ ਹੁਣ।
ਪੱਲੂ ਨੂੰ ਵੀ ਹੋਣ ਵਾਲੀ ਹੋਣੀ ਛੁੱਟੀ ਹੈ ਨਾ?
ਹਾਂ, ਬੱਲੂ ਨੇ ਆ ਜਾਣਾ ਬਸ।
ਪੱਲੂ ਵੀ ਆਉਣ ਵਾਲੀ ਆ। ਹਰਮਨ ਉੱਪਰ ਆ ਕੋਠੇ ਤੇ।
ਹੂੰ
ਮੈਂ ਕਿਹਾ ਹਰਮਨ ਉੱਪਰ ਆ।
ਹੂੰ
ਚਲੋ ਠੀਕ ਆ, ਫਿਰ ਮਿਲਦੇ ਆ ਨਾ।
ਭੁੱਖ ਲੱਗ ਰਹੀ ਹੈ, ਤੜਕਾ ਤੜਕਾ।
ਠੀਕ ਆ, ਓਕੇ।
ਲਓ ਜੀ, ਇੱਧਰ ਸਬਜ਼ੀ ਨੂੰ ਲਾਤਾ ਤੜਕਾ, ਸਬਜ਼ੀ ਬਣਦੀ ਪਈ ਆ। ਇੱਧਰ ਚਾਹ ਬਣਾਈ ਤੇ ਇੱਧਰ ਦੇਖੋ ਜੀ, ਇੱਧਰ ਕੋਈ ਆਇਆ ਹੋਇਆ ਸੀਗਾ ਤੇ ਉਹ ਚਾਹ ਪੀਂਦੇ ਪਏ ਆ ਤੇ ਹੁਣ ਲਾਤਾ ਸਬਜ਼ੀ ਨੂੰ ਤੜਕਾ। ਬਾਕੀ ਚਲੋ ਬਣਾ ਦੇ ਤੇ ਪੀਂਦੇ ਆ ਚਾਹ। ਇਹ ਕਹਿੰਦੀ ਮੈਂ ਪੀਣੀ ਨਹੀਂ, ਅਸੀਂ ਪੀਂਦੇ ਆ। ਹਾਂਜੀ ਭੈਣ ਜੀ ਆ ਗਏ? ਤੂੰ ਫੇਰ ਪੈਟੀਜ਼ ਲੈ ਕੇ ਆਈ ਆ?
ਯਾਰ, ਮੈਂ ਉੱਥੇ ਖਾਣੀ ਸੀ, ਮੈਨੂੰ ਸੌਸ ਨਹੀਂ ਲੱਭੀ, ਮੈਂ ਤਾਂ ਕਰਕੇ ਲੈ ਕੇ ਆਈ, ਮੈਂ ਸੌਸ ਨਾਲ ਖਾਣੀ।
ਅੱਛਾ, ਆ ਗਏ।
ਕਹਿ ਸ਼ੂਗਰ ਆ ਕੀ ਕਹਿੰਦੀ? ਸ਼ੂਗਰ ਆ, ਪੇਪਰ ਖਤਮ ਹੋ ਗਏ। ਕਿੱਦਾਂ ਗਿਆ? ਇੱਧਰ ਆ ਕੇ ਗਿਆ ਨਾ।
ਹੋਰ ਜੀ, ਪਾਣੀ ਪੂਣੀ ਬੋਲਦੇ ਪਹਿਲਾਂ ਮਾੜਾ ਜਿਹਾ ਬਾਜ਼ਾਰ ਜਾ ਕੇ ਆਓ।
ਬਸ ਵਧੀਆ ਜੀ, ਵਧੀਆ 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 ਜੀ। ਲਓ ਜੀ
ਹਾਂਜੀ, ਮੈਂ ਚੇਤਾ ਭੁੱਲ ਗਿਆ ਮੈਨੂੰ ਨਾ, ਉਹ ਮੰਗਾਉਣੇ ਸੀਗੇ ਲਿਫਾਫੇ।
ਸਮਾਨ। ਕਿੱਦਾਂ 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 ਪੇਪਰ?
ਪੇਪਰ ਮੁੱਕ ਗਏ।
ਇੱਧਰ ਨੂੰ ਦੇਖ ਕੇ ਗਿਆ ਨਾ, ਇੱਧਰ ਨੂੰ ਦੇਖ ਕੇ ਗਿਆ ਨਾ।
ਪੇਪਰ ਮੁੱਕ।
ਤੇ ਬਲੌਗ ਹੈ ਤੇਰੀ ਫੋਟੋ ਕਿੱਦਾਂ ਲਾਉਂਗਾ ਮੋਰੇ ਮੈਂ? ਹਾਂ, ਕਿੱਦਾਂ ਕਿੱਦਾਂ ਮੈਂ ਪੇਪਰ ਮੁੱਕ ਗਏ?
ਵਾਓ।
ਸ਼ੁਕਰ ਆ ਪੇਪਰ ਲਾਸਟ ਸੀਗਾ ਇਹ ਦਸ ਰੁਪਏ ਵਾਲਾ ਮਿਲਿਆ ਪੈਕਟ ਇਹ।
ਉਹ ਫ੍ਰਿਜ ਰੱਖ ਕੇ ਆ।
ਹੈਂ।
ਹਾਂ, ਕਹਿੰਦੀ ਸ਼ੁਕਰ ਆ ਪੇਪਰ ਮੁੱਕ ਗਏ।
ਆਹੋ ਸੱਚੀ, ਪੱਲੂ ਮੇਰੀ ਚੱਪਲ, ਪੱਲੂ ਨੂੰ ਆਦਤ ਹੀ ਆ, ਜਦੋਂ ਦੇਖੋ ਮੇਰੀ ਚੱਪਲ ਥੱਲੇ ਵਾੜ ਦਿੰਦੀ ਆ ਬੈੱਡ ਦੇ।
ਲਓ ਜੀ, ਆ ਤੁਹਾਡੇ ਬਿਸਕੁਟ ਵਗੈਰਾ ਸਾਰੇ ਲਿਆਤੇ ਹੈ। ਮਾਰ ਕੇ ਪੈਰ ਵੜਦੇ ਨੇ ਬਾਹਰ। ਅੱਜ ਮਾਤਾ ਦੀ ਸਹੇਲੀ ਆਈ ਆ।
ਚਲੋ ਕੋਈ ਗੱਲ ਨਹੀਂ, ਬੈਠੇ ਆ ਆਰਾਮ ਨਾਲ। ਤੇ ਹਰਮਨ ਉੱਪਰ ਹੀ ਆ ਹੁਣ?
ਆਹ ਕੋਠੇ ਤੇ ਅਨਮੋਲ ਆਇਆ ਆ, ਚਾਹ ਚੂਹ ਬਣਾ ਕੇ ਭੇਜੀ ਆ।
ਅੱਛਾ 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 ਅੱਛਾ।
ਅਨਮੋਲ ਬਹੁਤ ਅਨਮੋਲ ਰਤਨ ਹੈ।
ਤੂੰ ਅਜੇ ਤੱਕ ਕੱਪੜੇ ਨਹੀਂ ਚੇਂਜ ਕੀਤੇ, ਕੀ ਗੱਲ ਆ ਮੋਟੀ?
ਕਹਿੰਦੀ ਸੁਣੋ, ਕਹਿੰਦੀ ਅਨਮੋਲ ਬਹੁਤ ਅਨਮੋਲ ਹੈ।
ਅਨਮੋਲ ਬਹੁਤ ਅਨਮੋਲ ਹੈ। ਮੋਟੀ ਮੈਂ ਕਹਿੰਦਾ ਤੂੰ ਕੱਪੜੇ ਨਹੀਂ ਚੇਂਜ ਕੀਤੇ ਅਜੇ ਤੱਕ?
ਹੈ। ਛੁੱਟੀ ਆ ਆਪਣੀ ਹੈ।
ਛੁੱਟੀਆਂ ਕੇ ਜੇ ਦਿਨ ਹੈ ਸੁਹਾਣੇ ਸਾਥ।
ਚਲੋ ਠੀਕ ਆ ਜੀ, ਆਹ ਖਲਾਰਾ ਦਾ ਚੱਕੋ ਆਪਣਾ ਕਾਪੀਆਂ ਕਿਤਾਬਾਂ ਦਾ ਹੁਣ। ਚਲੋ ਰੋਟੀ ਰਾਟੀ ਦਾ ਕੀ ਪ੍ਰੋਗਰਾਮ ਹੈ ਜੀ ਹੁਣ?
ਬਸ ਸਬਜ਼ੀ ਬਣ ਗਈ ਆ, ਰੋਟੀ
ਕਾਹਦੀ ਬਣਾਈ? ਅੱਛਾ ਸ਼ਿਮਲਾ ਮਿਰਚ, ਓਕੇ ਓਕੇ, ਚਲੋ ਠੀਕ ਹੈ ਜੀ। ਲਓ ਜੀ ਟਾਈਮ ਹੋ ਗਿਆ ਸਵਾ ਦੋ ਤੇ ਸਬਜ਼ੀ ਤਾਂ ਬਣ ਗਈ ਸੀ ਤੇ ਲਓ ਜੀ ਹੁਣ ਰੋਟੀ ਦੀ ਵੀ ਹੋ ਗਈ ਤਿਆਰੀ। ਤੇ ਪਲਕ ਨੂੰ ਪਈਆਂ ਗਾਲਾਂ, ਕੱਪੜੇ ਨਹੀਂ ਬਦਲਦੀ ਸੀਗੀ, ਹੁਣ ਫਟਾਫਟ ਨੱਠੀ ਆ ਕੱਪੜੇ ਚੇਂਜ ਕਰ।
ਪੜਦੀ ਨਹੀਂ ਹੈਗੀ। ਚੇਂਜ ਨਹੀਂ ਕਰਦੀ। ਮੈਂ ਕਿਹਾ ਜਾ ਫਟਾਫਟ ਕੱਪੜੇ ਬਦਲ ਲਿਆ।
ਕਹਿੰਦੀ ਛੁੱਟੀ ਅੱਜ, ਕਹਿੰਦੀ ਕੀ ਕਰਨੇ ਬਦਲ ਕੇ ਆ। ਤੇ ਚਲੋ ਸਬਜ਼ੀ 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 ਸਬਜ਼ੀ, ਹਾਏ ਹਾਏ ਕੀ ਬਾਤ ਹੈ।
ਇਹ ਤਾਂ ਪਤਾ ਨਹੀਂ ਚਾਹੀਦਾ ਮਿਰਚ ਲਾਲ ਕੇ ਮਿਰਚ ਇਹਦੇ ਵਿੱਚ ਦੇਗੀ ਪੈ ਗਈ ਥੋੜੀ ਜ਼ਿਆਦਾ।
ਹੈਂ ਚੱਲ ਕੋਈ ਨਹੀਂ, ਦੇਗੀ ਪੈ ਗਈ ਤੇ ਚਲੋ ਪਕਾਓ ਫੇਰ ਆਜੋ। ਅਨੂ ਜੀ ਭੈਣ ਜੀ ਭਾਂਡੇ ਮਾਂਜੀ ਜਾਂਦੇ ਅੱਜ।
ਹੋਰ
ਚਲੋ ਆਜੋ ਫੇਰ ਅੰਦਰ ਹੀ ਲੈ ਕੇ। ਹਾਂਜੀ ਮਾਤਾ ਜੀ ਰੈਸਟ ਕਰਦੇ, ਸਹੇਲੀ ਆਈ ਸੀ ਅੱਜ। ਕਿੰਨੇ ਟਾਈਮ ਲੱਗ ਗਿਆ ਆਂਟੀ?
ਹੋਰ ਕੀ ਗੱਲ ਕਰਦੇ ਕਿੰਨਾ ਟਾਈਮ ਨਹੀਂ ਲੱਗ
ਚਲੋ ਵਧੀਆ ਵਧੀਆ, ਚਲੋ ਵਧੀਆ ਸਗੋਂ ਟਾਈਮ ਪਾਸ ਹੋ ਜਾਂਦਾ।
ਦੋ ਤਿੰਨ ਵੀ ਸੋਹਣੇ ਲੱਗ।
ਹਾਂ ਚਲੋ ਠੀਕ। ਹਾਂਜੀ ਮਾਤਾ ਜੀ ਉੱਠੋ, ਕਹਿੰਦੇ ਦਹੀਂ 'ਚ ਪਕੌੜੀਆਂ ਪਾਉਣੀਆਂ, ਕਹਿੰਦੇ ਉਹ ਮੰਮੀ ਪਾਉਣਗੇ ਆ ਕੇ। ਤੇ ਉੱਠ ਕੇ ਤੁਸੀਂ ਪਾਓ ਹੁਣ ਦਹੀਂ 'ਚ ਪਕੌੜੀਆਂ।
ਰੋਟੀ ਖਾਣੀ ਹੈ ਥੋੜੀ।
ਉਹ ਤੂੰ ਹਜੇ ਵੀ ਆ ਬਦਲ ਲੈ ਕੱਪੜੇ? ਮੈਂ ਕਰ ਵਾਈਟ ਹੀ ਪਾਈ ਆ, ਹਜੇ ਵੀ ਨਹੀਂ ਬਦਲੇ ਕੱਪੜੇ ਖਰੇ। ਮੰਮੀ ਆਉਣ ਲੱਗੇ ਹੈ। ਮੈਂ ਕਿਹਾ ਵੀ ਉਹ ਤੁਸੀਂ ਉੱਠ ਕੇ ਦਹੀਂ 'ਚ ਪਾਓ ਪਕੌੜੀਆਂ, ਤੇ ਕਹਿੰਦੇ ਮੈਂ ਆ ਗਈ ਫਿਰ। ਪਾਓ ਜੀ ਪਕੌੜੇ, ਤੁਸੀਂ ਜਾ ਕੇ ਪਕੌੜੇ ਕਹਿਤਾ ਪਕੌੜੀਆਂ।
ਗਾਲਾਂ ਪੈਂਦੀ ਆ ਪਾਪਾ, ਗਾਲਾਂ ਪੈਂਦੀ ਰਹਿੰਦੀਆਂ, ਗਾਲਾਂ ਪੈਂਦੀ ਰਹਿੰਦੀਆਂ।
ਕਿੱਦਾਂ ਗਾਲਾਂ? ਤੂੰ ਕਹ ਗਾਲਾਂ ਆ ਤਾਂ ਖਾ ਖਾ ਕੇ ਤਾਂ ਵੱਡੇ ਹੋਏ ਆ ਹੁਣ, ਹਨਾ ਵੀ।
ਉਹ ਐਡੇ ਵੱਡੇ ਗੋਲਾ ਖਾ
ਆਹ ਚਲੋ ਠੀਕ ਆ, ਜਾਓ ਅੰਦਰ ਰੋਟੀ ਖਾਈਏ ਹੁਣ ਆਪਾਂ।
ਹਨਾ ਮੰਮੀ?
ਹਾਂਜੀ ਹੋ ਗਈ ਜੀ। ਲਓ ਜੀ ਸਬਜ਼ੀ ਆ ਗਈ, ਦਾਲ ਆ ਗਈ ਹੈ ਤੇ ਚਲੋ ਹੁਣ ਜੀ ਖਾਂਦੇ ਆ ਰੋਟੀ ਆਪਾਂ।
ਸਬਜ਼ੀ ਲਾਲ ਲਾਲ ਬਣੀ, ਇੱਕ ਤਾਂ ਟਮਾਟਰ ਜ਼ਿਆਦਾ। ਹੋਰ ਕੀ।
ਤੇ ਹਰਮਨ ਨੇ ਨਹੀਂ ਖਾਣੀ?
ਉਹ ਕਹਿੰਦਾ ਮੈਂ ਭੁਜੀਆ ਖਾ ਲਿਆ, ਚਾਹ ਪੀਤੀ ਆ ਜੋਸ ਹੈ, ਕਹਿੰਦਾ ਨਹੀਂ ਖਾਣੀ ਹੈਗੀ, ਮਨ ਨਹੀਂ ਹੈ।
ਓਕੇ ਓਕੇ ਓਕੇ। ਹੈਂ ਪੁਰਾਣੀ ਤਾਂ ਹੈ ਹੀ ਨਹੀਂ ਉੱਥੇ ਕੋਈ ਵੀ।
ਨਵੀਂ ਲਿਆਵਾਂ ਕਿ ਪੁਰਾਣੀ ਪਈ ਆ?
ਕੀ ਇਹ ਨਵੀਂ ਕਿਆ ਕੱਢ ਲਿਆ, ਉਹ ਪੁਰਾਣੀ ਹੈਗੀ ਪੁੱਤ।
ਪੁਰਾਣੀ ਹੈ ਨਹੀਂ ਕੋਈ ਇੱਥੇ ਹੈਗੀ ਹੈ।
ਪੁਰਾਣੀ ਮੈਂ ਪੀ ਲਈ ਸੀ ਕੱਲ।
ਨਹੀਂ, ਇੱਕ ਪਈ ਹੈ ਏਦਾਂ।
ਲਓ ਜੀ ਦਾ ਪਾਣੀ ਉਹਦੇ ਵਿੱਚ।
ਉਹ ਪਾਣੀ ਹੈ ਉਹਦੇ ਵਿੱਚ। ਮੈਂ ਕਿਹਾ ਪਾਣੀ ਹੈ, ਪਾਣੀ
ਪਾਣੀ ਹੈ, ਪਾਣੀ।
ਹਾਂ ਤੇ ਉਹਨੇ ਪਲਕ ਨੇ
ਪਾਣੀ ਹਾਂਜੀ।
ਪਲਕ ਨੇ ਪਤਾ ਨਹੀਂ ਹਜੇ ਖਾਣੀ ਕਿ ਨਹੀਂ।
ਕਹਿੰਦੀ ਖਾਣੀ ਨਹੀਂ ਆ ਹੱਲੀ।
ਠਹਿਰ ਕੇ ਖਾਣੀ ਕਹਿੰਦੀ।
ਤੁਸੀਂ ਸਬਜ਼ੀ ਦੇਖੋ।
ਹਾਂ, ਠਹਿਰ ਕੇ ਖਾ।
ਹਾਂ ਤੁਸੀਂ ਆ ਜਾਓ ਇੱਥੇ ਕਿ ਉੱਥੇ ਬਹਿ ਖਾਣੀ।
ਰੂਪਲ ਦੇਖ ਸਬਜ਼ੀ ਵਾਲਾ ਗੈਸ ਬੰਦ ਕੀਤਾ ਆ, ਦੇਖੋ।
ਚਲੋ ਠੀਕ ਹੈ ਜੀ।
ਮੇਰੇ ਕੋਲ ਬਹਿ ਨਹੀਂ ਹੁੰਦਾ।
ਸਬਜ਼ੀ ਬਸ ਬਸ ਬਹੁਤ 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 ਬਹੁਤ, ਫਿਰ ਲੋੜ ਪਈ ਆਪਾਂ ਹੋਰ ਲੈ ਲਾਂਗੇ ਸਬਜ਼ੀ। ਚਲੋ ਮਿਲਦੇ ਹਾਂ ਜੀ ਰੋਟੀ ਪਾਣੀ ਖਾ ਕੇ ਹੁਣ।
ਇੱਥੇ ਬਹਿਣਾ ਠੀਕ ਹੈ ਮੈਨੂੰ।
ਤੇ ਇਹਨਾਂ ਨੇ ਤੁਸੀਂ ਦਹੀਂ ਨਾਲ ਲੈਣਾ, ਦਹੀਂ ਤਾਂ ਜ਼ਰੂਰੀ ਆ, ਜਾਂ ਪਕੌੜੀਆਂ ਪਾਈਆਂ ਦਹੀਂ 'ਚ ਨਾ। ਚਲੋ ਠੀਕ ਆ ਜੀ, ਮਿਲਦੇ ਹਾਂ ਰੋਟੀ ਪਾਣੀ ਖਾ ਕੇ ਜੀ।
ਕਿੱਦਾਂ ਜੀ?
ਅੱਜ ਮੇਰੇ ਤੋਂ ਮਿਰਚ ਤੇਜ਼
ਮਿਰਚ ਮਿਰਚ ਮੈਨੂੰ ਵੀ ਲੱਗੀ ਹੈ, ਪਰ ਮਾਤਾ ਸਾਡੀ ਕਹਿੰਦੀ ਮਿਰਚ ਨਹੀਂ ਲੱਗੀ ਮੈਨੂੰ।
ਅਰੇ ਮੈਨੂੰ ਲੱਗੀ ਨੀ ਤੇ ਮੈਨੂੰ ਸਭ ਤੋਂ ਜ਼ਿਆਦਾ ਲੱਗਦੀ ਆ।
ਮੈਨੂੰ ਲੱਗੀ ਆ।
ਪਤਾ ਨਹੀਂ, ਮੈਨੂੰ ਤਾਂ ਆਪ ਮਿਰਚ ਲੱਗੀ ਆ, ਪਰ ਅਹ, ਜਿੱਦਾਂ ਮਰਜ਼ੀ ਆ ਮਿਰਚ ਲੱਗੀ, ਪਰ ਹੈਗੀ ਸਵਾਦ ਸੀ ਬਣੀ। ਤੇ ਚਲੋ ਆ ਲਓ ਜੀ, ਲਿਮਕਾ ਲੂੰਗਾ ਆਪਣੀ ਚੱਕੋ।
ਆਪਾਂ ਸ਼ਾਮ ਨੂੰ ਬ੍ਰੈਡ ਦੇ ਵਿੱਚ ਲਾ ਕੇ ਸਬਜ਼ੀ ਟੋਸਟ।
ਹਾਂ, ਤੇ ਲਿਆਓ ਜੀ ਹੁਣ। ਹਾਂ, ਇਹ ਜੀ ਕੱਲ ਵੰਡੇ ਸੀਗੇ ਜੀ, ਇਹ ਜੀ ਕੱਲ ਵੰਡੇ ਸੀਗੇ ਜੀ। ਮੈਂ ਲੈਂਦਾ ਇੱਕ ਮਿੰਟ। ਕੱਲ ਇਹਨੇ ਮਨਪ੍ਰੀਤ ਨੇ ਆਪਣੇ ਆਪ ਹੀ ਕਿਹਾ ਸੀਗਾ ਵੀ ਮੈਂ ਵੀ ਤੁਹਾਡੇ ਨਾਲ ਜਾਨੀ ਆ ਬਾਜ਼ਾਰ, ਨਹੀਂ ਤਾਂ ਕਹਿ ਕਹਿ ਕੇ ਲੈ ਜਾਣਾ ਪੈਂਦਾ ਸੀਗਾ। ਤੇ ਮਾਤਾ ਸਾਡੀ ਕਹਿੰਦੀ ਕੁਝ ਵੰਡੋ ਲਿਆ ਕੇ, ਤੇ ਫਿਰ ਕੱਲ ਗੁਲਾਬ ਜਾਮਣਾ ਲਿਆਂਦੀਆਂ ਸੀ ਵੰਡਣ ਲਈ। ਵੰਡੀਆਂ ਤਾਂ ਹੈ ਨਹੀਂ, ਫਿਰ ਅਸੀਂ ਆਪ ਹੀ ਖਾ ਲਈਆਂ।
ਬੰਦੇ ਦੇ ਮਹੱਲੇ ਚ ਨਹੀਂ
ਉਹੀ ਆਪ ਹੀ ਵੰਡ ਆਪ ਹੀ ਖਾ ਲਈਆਂ ਫਿਰ ਅਸੀਂ।
ਕੋਈ ਪੁੱਛਦਾ ਕਿਹੜੀ ਵੱਡੀ ਖੁਸ਼ਖਬਰੀ ਆਈ ਸਾਡੇ ਘਰ।
ਹਾਂਜੀ, ਆ ਜੇ ਕੋਈ ਪੁੱਛਦਾ ਕੀ ਖੁਸ਼ਖਬਰੀ ਹੈ, ਕਹਿਣਾ ਇਹ ਮਨਪ੍ਰੀਤ ਕਹਿੰਦੀ ਮੈਂ ਬਾਜ਼ਾਰ ਜਾਣਾ ਅੱਜ ਆਪਣੇ ਆਪ। ਨਹੀਂ ਤੈਨੂੰ ਕਹਿਣਾ ਪੈਂਦਾ ਚੱਲ ਮੇਰੇ ਨਾਲ, ਚੱਲ ਮੇਰੇ ਨਾਲ, ਮਸੀ ਤੁਰਦੀ ਆ ਫਿਰ ਇਹ।
ਮੈਂ ਸਬਜ਼ੀ ਲੈਣ ਵੀ ਨੀ ਜਾਂਦੀ ਵਾ।
ਆਹਾ ਚਲੋ ਲਿਆ ਰੁਬਲ, ਇੱਕ ਕੋਲੀ ਚਮਚੇ ਲੈ ਗਿਆ, ਕੋਲੀ ਚਮਚ ਉਹ ਚ ਪਾ ਖਾਂਦੇ। ਲੈ ਖੋਲੋ ਜੀ, ਦੋ ਦਿਓ ਰੱਖ ਕੇ ਮੈਨੂੰ, ਠੀਕ ਆ ਜੀ।
ਚੱਲਦੇ ਆ। ਨਹੀਂ, ਮੈਨੂੰ ਮੈਂ ਰੱਖਿਆ ਮਾ ਨਾ, ਫੇਰ ਆਪਾਂ ਬਹਿੰਦੇ ਆ ਦੋ।
ਚਲੋ ਆ ਜਾਓ ਜੀ, ਲਿਓ ਮੈਨੂੰ ਦਿਓ ਜੀ ਪਾ ਕੇ, ਦੋ ਦੇ ਦੇ ਮੈਨੂੰ ਪਾ ਕੇ।
ਮੇਰੀ ਹੁਣ
ਕਿਹਦੀ ਆ?
ਦੇਖੋ ਜੀ, ਇੱਧਰ ਖੇਡਣ ਦੇ ਕੈਰਮ ਬੋਰਡ, ਇੰਨੀਆਂ ਗੀਟੀਆਂ ਸਾਡੇ ਕੋਲ ਆ, ਇੰਨੀਆਂ ਇਹਨਾਂ ਕੋਲ, ਇਹਨਾਂ ਨੇ ਐਡੀਆਂ।
ਪਹਿਲੇ ਚੱਕ ਗਈ ਨਹੀਂ, ਚੱਕ ਉੱਤੇ ਨਹੀਂ ਜਾਣੀ ਉਹਦੀ।
ਆਏ
ਸਾਡੀ ਆ, ਫੜਾ
ਉਹਨਾਂ ਦੀ ਆ।
ਚਲੋ ਮੰਮੀ, ਮੰਮੀ, ਮੰਮੀ ਦੇਖੋ ਇੱਧਰ
ਦੇ।
ਦਰਦ ਤੇ ਇੱਕ ਹੋਰ ਪਾਓ।
ਮਾਰੋ ਸ਼ਾਟ। ਓ
ਸਾਲ ਵੀ ਨਾਲ ਹੋਇਆ।
ਐਵੇਂ ਹੋਇਆ ਵਾ।
ਫਾਉਲ, ਫਾਉਲ ਰੱਖੋ, ਫਾਉਲ ਰੱਖੋ, ਫਾਉਲ ਰੱਖੋ, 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 ਰੱਖੋ।
ਵਿੱਚ ਪੈ ਗਈ ਮੰਮੀ ਗੀਟੀ।
ਰੱਖੋ ਪਾਓ, ਰਾਣੀ ਰੱਖੋ, ਰਾਣੀ
ਆ ਥੋੜੀ ਆ।
ਆ ਹਾਏ, ਕਿੱਦਾਂ ਰੌਲਾ
ਰੱਖੋ, ਰੱਖੋ ਪਹਿਲਾਂ।
ਮਰ ਜਾਓ ਤੁਸੀਂ ਇਦਾਂ ਦੇ
ਪਾਉਂਦੀਆਂ ਵਾ।
ਚਲ ਦਾਦੀ, ਹੁਣ ਮਾਰੋ।
ਯਾਰ।
ਰਾਣੀ
ਜੇ ਤੇ ਪੈ ਗਈ, ਜੇ ਨਹੀਂ ਹੁਣ ਜੇ ਜੇ ਪਾਉਗੀ ਫੇਰ ਆਣੀ ਮਿਲੂਗੀ, ਉਦਾਂ ਨਹੀਂ
ਆਪ ਹੀ ਨਾ ਦੋਨਾਂ ਨੇ ਇੱਕ ਟੀਮ ਇਹ ਹੌਲੀ ਰੌਲਾ ਪਾ
ਫੇਰ ਰਾਣੀ ਮਿਲਦੀ ਆ।
ਮਿਲਣੀ।
ਓਹੋ,
ਚਲੋ ਮਾਸੀ, ਤੁਹਾਡੀ ਵਾਰੀ।
ਦੀਦੀ, ਸਾਡੇ ਸਾਡੇ ਤੋਂ ਟੀਮ ਆ ਐਕਚੁਅਲੀ, ਮੈਂ ਬਣਾਉਣੀ ਦੇਵੋ।
ਨਾਲ ਮੈਂ
ਤੁਸੀਂ ਦੋਨੋਂ ਵੀ ਤਾਂ ਸੀਟਾਂ ਬਦਲ ਸਕਦੇ ਆ।
ਅਸੀਂ ਨਹੀਂ ਬਦਲਦੇ।
ਇਹਨਾਂ ਕੋਲ ਉੱਠ ਹੀ ਨਹੀਂ ਹੁੰਦਾ ਦੋਨਾਂ ਕੋਲੋਂ।
ਕਿਉਂ ਨਹੀਂ ਉੱਠ ਹੁੰਦਾ? ਹੁਣ ਕਿਹਦੀ ਵਾਰੀ ਹੈ?
ਦੀਦੀ ਦੀ।
ਅਸੀਂ ਨਹੀਂ ਬਦਲਦੇ ਸੀਟਾਂ ਤੋਂ।
ਆ ਸਾਡੀਆਂ ਗੀਟੀਆਂ ਆ ਤੇ ਆ ਇਹਨਾਂ ਦੀਆਂ ਆ, ਇਹਨਾਂ ਦੀਆਂ।
ਹਾਂ, ਇਹ ਰੱਖ ਦੇ।
ਇਹਨਾਂ ਤੇ ਕਾਲਾਂ ਤੇਰੀਆਂ ਗੀਟੀਆਂ
ਦੀਦੀ ਆ ਲਓ, ਚੱਲ ਫੜੋ।
ਪੱਲੂ ਆ ਦੇ ਇੱਧਰ, ਪੱਲੂ ਆ ਦੇ ਇੱਧਰ, ਆ ਮਾਰ ਇੱਧਰ।
ਨਹੀਂ ਪਾਉ, ਫਟਾਫਟ ਆ ਨਹੀਂ।
ਹਾਏ, ਨਜ਼ਰ ਲਾ ਦਈ ਇਹਨਾਂ ਨੂੰ।
ਓ
ਛਿਟੇ ਮੂੰਹ।
ਆਹ ਸਾਹਮਣੇ ਕਰ ਦਿੱਤੀ ਆ ਪੱਲੂ।
ਲਿਆਓ ਲਿਆਓ ਮੇਰੀ ਵਾਰੀ।
ਮੈਂ ਮਾਰਦੇ, ਆਪਾਂ ਮਾਰਦੇ ਆ। ਦੀਦੀ, ਨਾ ਮਾਰੋ ਏਦਾਂ, ਵੱਜਣੀ ਤਾਂ ਹੈ ਨਹੀਂਗੀ। ਛਿਟੇ ਮੂੰਹ।
ਓਹੋ ਸ਼ਿਟ।
ਹੱਥ ਪੈਂਦੀਆਂ ਨਹੀਂ ਪਈਆਂ ਕੈਮਰੇ ਸਾਹਮਣੇ ਹੁਣ ਗੀਟੀਆਂ। ਚੱਲ ਦੀਦੀ, ਚੱਲ ਦਾਦੀ।
ਚੱਲਦੀ ਆ ਭੈਣੇ।
ਦਾਦੀ ਦੇ ਕਿੱਦਾਂ ਹਿਲਦੀ ਆ।
ਤਾਂ ਹਿੱਲ ਕੇ ਚੱਲੂੰਗੀ ਹੁਣ ਮੈਂ, ਕਿਉਂਕਿ ਦਾਦੀ ਕੀ ਦਾਦੀ ਤੇ ਹਿੱਲੂਗੀ ਨਾ ਚਲਾਉਂਗੀ।
ਪੱਲੂ, ਦਸ ਵਾਲੀ ਕਿ ਵੀਹ ਵਾਲੀ ਪਾਈ?
ਨਹੀਂ ਨਹੀਂ,
ਦਸ ਵਾਲੀ ਪਾਈ।
ਚਲੋ ਮਾਸੀ,
ਤੁਸੀਂ ਸੀਟਾਂ ਕਦੇ ਐ ਨੂੰ ਬਦਲਦੀਆਂ, ਕਦੇ ਉਹਨੇ ਸੀਟਾਂ ਵੀ ਨਹੀਂ ਬਦਲੀਆਂ ਸੀ।
ਮੈਂ ਹੁਣ ਕੀ ਕਰਾਂ ਮਾਤਾ, ਇਸ ਵਿੱਚ ਤਾਂ ਪੈਣੀ ਨਹੀਂ ਇਹ।
ਪਾ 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 ਨਾ ਪਵੇ, ਪਾ ਤੂੰ ਲਾ ਇੱਥੋਂ।
ਓ ਲਿਆਓ, ਬੰਦ ਕਰ ਦਵਾਂ ਫੇਰ।
Thank you mummy, ਸਾਡੇ ਸਾਹਮਣੇ ਕਰ।
ਹੋਰ ਹੋਰ।
ਲੈ ਲਈ ਕਿੰਨੇ ਪਿਆਰੀ ਆਏ ਕੀਤਾ ਸੀਗਾ।
ਤੁਸੀਂ ਮੇਰੀ ਇੱਕ ਗੀਟੀ ਲਈ ਆ।
ਦੇਖੋ ਜੀ, ਇਹ ਦੋ ਰਹਿ ਗਈਆਂ, ਇੱਕ ਰਾਣੀ ਗਿੱਟੀ। ਆ ਦੇਖੋ ਜੀ, ਇੱਧਰ ਇੱਕ ਰਹਿ ਗਈ ਆ ਤੇ ਇੱਧਰ ਸਾਡੇ ਬੇਈਮਾਨ ਬੰਦੇ।
ਓ ਅਸੀਂ ਕੋਈ ਬੇਈਮਾਨੀ ਨਹੀਂ ਕੀਤੀ।
ਬਹੁਤ ਕੀਤੀ, ਬਹੁਤ ਕੀਤੀ ਇਹਨਾਂ ਨੇ।
ਇਹ ਅਸੀਂ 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 ਦੋਨੋਂ ਮੈਂਬਰ ਟੀਮ ਦੇ ਇੱਧਰ ਉੱਧਰ ਨਹੀਂ ਹੋਏ, ਇਹ ਕਦੀ ਉੱਧਰ ਭੁੜਕ ਜਾਂਦੇ, ਕਦੀ ਉੱਧਰ।
ਨਹੀਂ ਦੇਖੋ, ਨਹੀਂ ਪਹਿਲਾਂ ਮੇਰੀ ਗੱਲ ਸੁਣ। ਦੇਖੋ, ਆਪਾਂ ਦੋਨੇ ਹੈਗੇ ਟੀਮਮੇਟਸ ਹਨਾ। ਅਸੀਂ ਜਦੋਂ ਦੀਦੀ ਦੀਦੀ ਦੀ ਵਾਰੀ ਹੈ, ਮਤਲਬ ਇੱਧਰ ਗਿੱਟੀਆਂ ਨਹੀਂ ਹੈਗੀਆਂ ਹਨਾ।
ਨਹੀਂ ਆਈਆਂ, ਅਸੀਂ ਕੀ ਕਰ ਸਕਦੇ ਹਾਂ?
ਤੇ ਤਾਂ ਚੁੱਪ ਨਾ ਕਰੋ ਦੋ ਮਿੰਟ। ਬੋਲਦੇ ਬਹੁਤ ਟੀਮਮੇਟ ਓਲਡ ਸਿਟੀਜ਼ਨ ਲੈ ਕੇ ਆਇਆ, ਬੋਲਦੇ ਬਹੁਤ ਐ ਤਾਂ।
ਕਾਪੀ ਦੀ ਗੱਲ ਆ।
ਕਹਿੰਦੀ ਓਲਡ ਸਿਟੀਜ਼ਨ।
ਉਹ ਜਿਹੜੇ ਰਿਮਾਂਡ ਆ ਗਿਆ ਇੱਧਰ ਹਨਾ।
ਚੱਲ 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 ਚੱਲ
ਜੇ ਮੰਨ ਲਓ ਇੱਧਰ ਗਿੱਟੀਆਂ ਨਹੀਂ ਹੈਗੀਆਂ ਤੇ ਟਰਨ ਉੱਧਰੋਂ ਦੀਦੀ ਦੀ ਆ, ਤੇ ਉਹ ਮੇਰੀ ਟੀਮ ਚ ਆ ਤੇ ਉਹ ਇੱਧਰੋਂ ਆ ਕੇ ਵੀ ਖੇਡ ਸਕਦੇ ਆ। ਹੁਣ ਇਹਨਾਂ ਕੋ ਦੇਖੋ ਉੱਠ ਨਹੀਂ ਹੁੰਦਾ, ਦੋਨਾਂ ਦੋਨਾਂ ਦੀ ਗੋਡਿਆਂ ਦੀ ਪ੍ਰੋਬਲਮ, ਉਹਨਾਂ ਕੋਲ ਉੱਠ ਨਹੀਂ ਹੁੰਦਾ। ਸਾਡੀ ਕੋਈ ਗਲਤੀ ਨਹੀਂ, ਅਸੀਂ ਖੇਲਦੇ ਜਵਾਨ ਗੱਭਰੂ ਆ, ਗੱਭਰੂ ਗੱਭਰੂ ਨਹੀਂ।
ਚੱਲ ਦੇਖਦੀ ਆ ਮਾਰਕੀਟ ਹੀ।
ਨਹੀਂ, ਇਹਨਾਂ ਨੇ ਕਿੰਨਾ ਤੰਗ ਕੀਤਾ ਸਾਨੂੰ।
ਅਸੀਂ ਰਾਣੀ ਪਾਰਟੀ ਸੀ, ਮੰਮੀ ਨੇ ਕੀਤਾ ਸੀ, ਅਸੀਂ ਦੂਜੀ ਵਾਰ ਕਿ ਮੰਮੀ ਗੀਟ ਚੱਕ ਲਈ।
ਚੱਲ ਆ ਵਾਰੀ।
ਆ ਲਓ ਜੀ, ਟਾਈਮ ਹੋ ਗਿਆ ਸਾਢੇ ਛੇ ਵਜੇ ਤੇ ਆਪਾਂ ਇਹ ਘਰ ਹੁਣ ਲੈ ਕੇ ਆਏ ਜੀ ਇਹਨਾਂ ਵਾਸਤੇ ਟਿੱਕੀਆਂ। ਕਹਿੰਦੇ ਟਿੱਕੀਆਂ ਖਾਣੀਆਂ ਆ।
ਉਹਦਾ ਕੋਈ ਆਇਆ ਹੋਇਆ ਸੀ,
ਕੋਈ ਆਇਆ ਸੀਗਾ ਤੇ ਫਿਰ ਅਜੇ ਇਸ ਕਰਕੇ ਟਿੱਕੀਆਂ ਖੋਲੀਆਂ ਨਹੀਂ ਤੇ ਹੁਣ ਲੱਗੇ ਆ ਖੋਲਣ। ਲਿਆਂਦੀ ਨੂੰ ਤੇ ਮੈਨੂੰ ਹੋ ਚੱਲੇ ਆ ਪੰਦਰਾਂ ਵੀਹ ਮਿੰਟ।
ਵੱਡੀਆਂ ਕੋਲੀਆਂ ਦੋ ਦਹੀਂ ਦੋਈਆਂ।
ਮੈਂ ਬਾਜ਼ਾਰ ਕੰਮ ਜਾਣਾ ਸੀ, ਬਾਜ਼ਾਰੋਂ ਕੰਮ ਹੋ ਕੇ ਵੀ ਆ ਗਿਆ ਵਾਪਸ।
ਯਾਰ ਕੋਈ ਆਇਆ ਸੀ, ਉਹ ਗਿਆ ਤੇ ਹੁਣ ਆਉਣ ਲੱਗੇ।
ਚਲੋ ਚਲੋ, ਠੀਕ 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 ਠੀਕ, ਪਾਓ, ਪਾ ਕੇ ਲਿਆਓ ਅੰਦਰ ਫਿਰ। ਚਲੋ ਲਓ ਜੀ, ਆ ਦਿੱਤੀਆਂ ਸੀ ਲਿਆ ਕੇ ਟਿੱਕੀਆਂ।
ਹੋਰ ਕੀ ਹੈ?
ਮੈਂ ਖਾਣੀ ਨਹੀਂ ਹੈਗੀ ਤੇ ਚਲੋ ਤੁਸੀਂ ਖਾਓ। ਪੱਲੂ ਨੇ ਵੀ ਨਹੀਂ ਖਾਣੀ ਹੈ ਨਾ। ਚਲੋ ਇਹ ਟੱਪਣ ਲੱਗ ਪਈ ਯਾਰ ਵੀਡੀਓ ਹੁਣ, ਪਤਾ ਨਹੀਂ ਮੇਰੇ ਕੋਲ ਸੈਟਿੰਗ ਹਿੱਲ ਗਈ ਕੋਈ, ਵੀਡੀਓ ਹਿੱਲਣ ਲੱਗ ਪਈ। ਹਾਂਜੀ ਲਓ ਜੀ, ਟਿੱਕੀਆਂ।
ਉਹ ਚਮਚਾ ਲੱਗਦੇ ਇੱਕ।
ਕੈਮਰਾ ਸਾਡਾ ਹਿੱਲਣ ਲੱਗ ਪਿਆ ਸੀਗਾ ਥੋੜਾ ਜਿਹਾ, ਕੋਈ ਸੈਟਿੰਗ ਹਿੱਲ ਗਈ ਸੀ ਮੇਰੇ ਤੋਂ ਤੇ ਉਹ ਠੀਕ ਕਰਕੇ ਹਟਿਆ, ਹੁਣ ਹੋ ਗਈ ਸਹੀ, ਹੁਣ ਹੁਣ ਸਹੀ ਹੈ ਜੀ।
ਆ ਲੈ,
ਚਲੋ
ਵੱਡੀਆਂ ਬੜੀਆਂ ਆ।
ਆਹੋ, ਟਿੱਕੀਆਂ ਵਧੀਆ ਬਣਾਉਂਦਾ, ਟਿੱਕੀ ਨਹੀਂ ਮਾੜੀ ਬਣਾ, ਚਾਲੀ ਰੁਪਏ ਦੀ ਪਲੇਟ ਦਿੰਦਾ ਇਹ।
ਕੌਣ ਆ?
ਇਹ ਆਪਣੀ ਦੁਕਾਨਾਂ ਤੇ ਜਿਹੜਾ ਆ। ਮੋਟੀ ਤੂੰ ਨਹੀਂ ਖਾਣੀ ਸੀ
ਖਾ ਲਓ ਜੀ।
ਤੇ ਫਿਰ ਮੇਰੇ ਤੋਂ ਪਹਿਲਾਂ ਹੀ ਲੈ ਆਂਦੇ।
ਉਹ ਥੋੜੀ
ਚਲੋ ਠੀਕ ਆ ਜੀ, ਖਾਓ ਬਹਿ ਕੇ ਤੁਸੀਂ ਟਿੱਕੀਆਂ ਤੇ ਮੈਂ ਜਾਣਾ ਦੁਕਾਨੇ ਫਿਰ। ਠੀਕ ਆ ਜੀ, ਓਕੇ ਜੀ।
ਤੂੰ ਕੁਝ ਹੋਰ ਲਾਣੀਆਂ ਤੈਨੂੰ।
ਥੋੜੀ ਜਿਹੀ।
ਹੈ ਕੋਈ ਸੁਣਦਾ ਹੀ ਨਹੀਂ ਹੈਗਾ ਓਏ।
ਹਾਂਜੀ,
ਮੈਂ ਕਿਹਾ ਜਾਂਦਾ ਓਕੇ ਜੀ, ਮੈਂ ਜਾਣਾ ਜੀ ਦੁਕਾਨੇ, ਕੋਈ ਸੁਣਦਾ ਹੀ ਨਹੀਂ ਹੈਗਾ, ਸਭ ਟਿੱਕੀਆਂ ਖਾਣ 'ਚ ਮਸਤ ਆ ਜੀ। ਹਾਂਜੀ, ਖੇਲਿਆ ਕੈਰਮ ਬੋਰਡ ਜੀ।
ਹੋਰ ਕੀ।
ਨਠਾ ਨਠਾਤੀਆਂ ਫਿਰ ਦੋਨੋਂ ਹੀ ਇਹ।
ਆਈ ਨਹੀਂ ਕਰਨਾ ਭਰਾਵੋ ਇਹ।
ਰੋ ਪਈਆਂ, ਰੋ ਪਈਆਂ ਦੋਨੋਂ ਹੀ।
ਦੋ ਕੀ ਦੋ ਰਾਣੀਆਂ ਪਾਈਆਂ ਨੇ ਵੀਹ ਵੀਹ ਦੇ ਨਾਲ, ਸਾਡੀ ਇੱਕ ਵੀ ਨਹੀਂ ਹੋਈ।
ਵੀ ਮੈਂ ਜੋ ਖੇਡਣ ਲੱਗ ਪਿਆ ਸੀ ਨਾਲ,
ਮੈਂ ਬਾਹਰ ਜਾਣ ਜਾਣਾ ਸੀਗਾ।
ਤੁਸੀਂ ਪਾਠ ਕਰਨ ਚੱਲ ਗਏ, ਤੁਹਾਡੀ ਥਾਂ ਤੇ ਮੈਂ ਖੇਡਣ ਲੱਗ ਪਿਆ। ਇਹਨਾਂ ਕੋਲ ਗੀਟੀਆਂ ਚਾਰ ਪੰਜ ਨਿਕਲੀਆਂ।
ਮੈਂ ਘੜੀ ਦੇਖਦੀ ਸੀ, ਮੈਂ ਜਾਣਾ।
ਜਦੋਂ ਦੋਨੇ ਰਾਣੀਆਂ ਜਦੋਂ ਦੋਨੇ ਰਾਣੀਆਂ ਜੀ ਕੱਢ ਲਈਆਂ, ਮੁੜ ਕੇ ਮੁੜ ਕੇ ਦੋਨੇ ਨੱਠ ਗਈਆਂ।
ਕੀ ਪੁੱਛ ਗਿਆ?
ਹੋਰ ਹੋਰ ਹਾਂਜੀ ਭਾਜੀ, ਕਿੱਦਾਂ ਪਾਤੀ ਵੀਡੀਓ ਨਵੀਂ?
ਉਹਦਾ ਇੱਕ ਗੱਲ ਆ, ਸਾਨੂੰ ਕੋਈ ਨਹੀਂ ਸਪੋਰਟ ਕਰਦਾ।
ਚਲੋ,
ਇਹ ਤਿੰਨੋਂ ਜਾਣੇ ਇਕੱਠੇ ਸੀ ਭਰਾਵੋ, ਸਾਨੂੰ ਕਿਸੇ ਨੇ ਨਹੀਂ ਸਪੋਰਟ ਕੀਤੀ। ਸਾਡਾ ਬੰਦਾ ਹੀ ਨਹੀਂ ਆਇਆ।
ਰੋਟੀ ਪਾਣੀ ਦਾ ਕੀ ਪ੍ਰੋਗਰਾਮ?
ਤੁਹਾਡਾ ਬੰਦਾ ਰੱਬ ਦਾ ਨੂੰ ਜਾਵੇ ਦਾ ਕਿਹੜਾ ਆਇਆ ਵਾ ਤੇ।
ਦੱਸੋ ਕੀ ਪਕਾਉਣ ਲੱਗੇ? ਇਸ ਖਾਣੀ ਨਹੀਂ ਖਾਣਾ ਰੋਟੀ ਨਾ।
ਤੇ ਤੁਸੀਂ ਤਾਂ ਕਿਸੇ ਨੇ ਖਾਣੀ ਨਹੀਂ ਹੋਣੀ ਨਾ, ਤੁਸੀਂ ਤਾਂ ਟਿੱਕੇ ਟੁੱਕੇ ਖਾ ਲਈਆਂ, ਮੈਂ ਹੀ ਖਾਣੀ ਹੈ ਇਕੱਲੇ ਨੇ ਬਸ।
ਕਾਲਾ ਲਿਫਾਫਾ ਕਿੱਥੇ ਆ?
ਹਰਮਨ ਤੂੰ ਰੋਟੀ ਰੋਟੀ
ਰੋਟੀ ਨਹੀਂ ਖਾਣੀ।
ਕਾਲਾ ਲਿਫਾਫਾ ਇਹ ਨਾ ਟਿੱਕੀ ਨਹੀਂ ਲੱਗੀ।
ਕਿਸੇ ਨੇ ਨਹੀਂ ਖਾਣੀ ਹੈਗੀ ਰੋਟੀ।
ਉਹ ਲੈ ਸੋਚੋ।
ਦਾਦੀ ਰੋਟੀ।
ਤੁਸੀਂ ਵੀ ਨਹੀਂ ਖਾਣੀ? ਦਾਦੀ ਦਾਦੀ ਨੇ ਨਹੀਂ ਖਾਣੀ, ਪਲਕ ਨੇ।
ਉਹ ਚ ਕੀਤੀਆਂ ਸੀਗੀਆਂ ਪਹਿਲੇ ਹੀ।
ਉਹ ਕਿਤੇ ਉਹਦੇ ਬਾਬਾ ਬੜਿਆ ਤੇ
ਹਾਂ, ਮਤਲਬ ਜਾਣਾ ਕਿੱਥੇ ਯਾਰ?
ਲੁੱਡੋ ਆਈਆਂ ਲੁੱਡੋ ਆਈਆਂ।
ਲਿਫਾਫਾ ਉੱਡ ਗਿਆ ਕਿਤੇ ਹੋਰ ਲਿਆ ਰਸੋਈ ਚੋਂ।
ਯਾਰ ਫਿਰ ਹੁਣ ਕਿੱਦਾਂ ਕੀਤੀ ਜਾਵੇ ਫਿਰ ਹੁਣ ਰੋਟੀ ਦੀ? ਹੈ ਕੀ ਹੈ ਸਬਜ਼ੀ ਸੁਬਜ਼ੀ ਕਾਹਦੀ ਆ?
ਸ਼ਿਲਮਾ ਮਿਰਚ,
ਬਸ ਠੀਕ ਆ, ਰਹਿਣ ਦਿਓ, ਮੈਂ ਦੋ ਟੋਸਟ ਬਣਾ ਕੇ ਖਾ ਲੈਣੇ ਆਪਣੇ।
ਸ਼ਿਲਮਾ ਮਿਰਚ ਬ੍ਰੈਡ ਪਈ ਆ।
ਬਾ ਬ੍ਰੈਡ ਵਾਲੇ ਦੋ ਹੀ ਖਾ ਲੈਣੇ।
ਹਰਮਨ ਛੋਟਾ ਹੁੰਦਾ ਕਹਿੰਦਾ ਸੀ ਸ਼ਿਲਮਾ ਮਿਰਚ, ਸ਼ਿਲਮਾ ਮਿਰਚ।
ਸ਼ਿ- ਸ਼ਿਲਮਾ ਸ਼ਿਲਮਾ ਮਿਰਚ।
ਇਹਨੇ ਕਹਿਣਾ ਅੱਜ ਕੀ ਬਣਾ, ਡੈਡੀ ਨੇ ਜਾਣ ਕਹਿਣਾ, ਡੈਡੀ ਨੇ ਕਹਿਣਾ ਕੀ ਬਣਾ, ਕਹਿਣਾ ਸ਼ਿਲਮਾ। ਸਾਲਿਆ ਤੈਨੂੰ ਬੋਲਣਾ ਨਹੀਂ ਆਉਂਦਾ, ਸਾਲਿਆ ਕਹਿ ਸ਼ਿਮਲਾ ਮਿਰਚ, ਕਹਿੰਦਾ ਸ਼ਿਲਮਾ ਮਿਰਚ।
ਆਹ ਸ਼ਿਲਮਾ। ਚਲੋ ਠੀਕ ਆ ਜੀ, ਮੈਂ ਫਿਰ ਟੋਸਟ ਬਣਾ ਕੇ ਖਾਊਂਗਾ ਦੋ।
ਡੈਡੀ ਇੱਕੋ ਗੱਲ ਕਹਿੰਦੇ ਨੇ, ਸਾਲਿਆ ਕਹਿ ਸ਼ਿਮਲਾ ਮਿਰਚ।
ਆਹ ਚਲੋ ਠੀਕ ਹੈ ਜੀ, ਹੁਣ ਮੈਂ ਬਣਾਉਣਾ ਆਪਣੇ ਲਈ ਟੋਸਟ, ਫਿਰ ਖਾਣਾ। ਹੋਰ
ਹਾਂਜੀ, ਲਓ ਜੀ, ਇੱਧਰ ਲੱਗੇ ਆ।
ਖਾਓਗੇ?
ਨਹੀਂ, ਸੈਂਡਵਿਚ ਬਣਾਉਣ।
ਮੈਂ ਫਿਰ ਆਪਣੇ ਲਈ ਬਣਾ ਹੀ ਲਵਾਂ।
ਤੁਸੀਂ ਬਣਾਓ ਫਿਰ ਆਪਣੇ ਲਈ, ਹਨਾ?
ਉਹ ਰੋਟੀ ਕਿਸੇ ਨੇ ਖਾਣੀ ਨਹੀਂ, ਸਾਰਿਆਂ ਨੇ ਖਾ ਲਈਆਂ ਟਿੱਕੀਆਂ ਅੱਜ।
ਹੂੰ
ਅੰਦਰ ਕੀ ਕਰਦੇ ਆ ਹੁਣ ਸਾਰੇ ਜਣੇ?
ਪਤਾ ਨਹੀਂ ਕੀ ਕਰਦੇ ਆ।
ਖੱਪ ਜੀ ਪੈਣ ਡਈ ਅੰਦਰੋਂ।
ਲਓ ਜੀ, ਇੱਧਰ ਬਣਾਉਣ ਲੱਗੇ ਆ। ਤਵਾ ਮੈਂ ਧੋ ਦਿੱਤਾ ਆ।
ਬਸ ਠੀਕ ਆ, ਮੈਂ ਬਾਕੀ ਬਣਾ ਲੈਣਾ ਆਪੀ।
ਹਾਂ, ਤੁਸੀਂ ਬਣਾਉਣਾ, ਮੈਂ ਥੋੜ੍ਹਾ ਬਣਾਉਣਾ।
ਆਪੀ ਬਣਾ ਲੈਣਾ ਬਾਕੀ।
ਉਹ ਜਾਓ।
ਹੂੰ ਉਹ ਪਹਿਲਾਂ ਕਹਿੰਦੀ ਪਹਿਲਾਂ ਕਹਿੰਦੀ ਸੀ ਮੈਂ ਖਾਣਾ ਆ, ਮੁੜ ਕੇ ਕਹਿੰਦੀ ਮੈਂ ਨਹੀਂ ਖਾਣਾ।
Hello guys, hi
ਖਾਣਾ।
ਇੱਕ ਨਿੱਕਾ ਜਿਹਾ ਕੋਕਰੋਚ ਦੇਖ ਲਿਆ
guys, welcome to my vlog.
ਹੂੰ
ਹੈ, ਇੱਕ ਨਿੱਕਾ ਜਿਹਾ ਕੋਕਰੋਚ ਦੇਖ ਲਿਆ ਤਾਂ ਕਹਿੰਦੀ ਮੈਂ ਨਹੀਂ ਖਾਣਾ।
ਤੇ ਕੋਕਰੋਚ ਕਿਹੜਾ ਵਿੱਚ ਪਿਆ ਆ?
ਵਿੱਚ ਤਾਂ ਨਹੀਂ ਪਿਆ ਹੈਗਾ, ਬਸ ਦੇਖ ਲਿਆ ਨਾ ਵੀ ਤੁਰਿਆ ਜਾਂਦਾ ਇੱਥੇ।
ਮੈਂ ਖਾਣਾ ਨਹੀਂ ਯਾਰ, ਮੇਰਾ ਦਿਲ ਕਰਦਾ ਪੰਜਾਹ ਪੰਜਾਹ ਨਾ ਮੈਨੂੰ ਚਾਹ ਬਣਾ ਕੇ ਦਿਓ, ਚਾਹ ਚ ਡੁਬੋ ਕੇ ਖਾਣਾ।
ਹੂੰ, ਉਹ ਫਿਰ ਰਾਤੀ ਕੌਫੀ ਨਾ ਖਾ ਲਈ।
ਬਣਾ ਦਿੰਦੇ।
ਕੋਵੇ ਥੋੜੀ ਮਜ਼ਾ ਆਉਣਾ, ਚਾਹ ਨਾਲ ਮਜ਼ਾ ਆਉਣਾ।
ਬਸ ਕਰਾਂ ਫੇ।
ਲਓ ਜੀ, ਬਸ ਹੋਰ ਹੋਰ ਅੰਦਰ ਬਣਾਉਣਾ ਕੀ ਕਰਦੇ ਆ?
ਯਾਰ ਕੀ ਚਾਹ
ਹਾਂਜੀ, ਕੀ ਕਰਨ ਡਏ ਆ? ਹਾਂਜੀ,
ਦਾਦੀ ਕਹਿੰਦਾ ਪੀਣੀ ਪੁਣੀ ਕਿਉਂ ਨਹੀਂ ਪੀਣੀ, ਪੀਣੀ ਆਣਾ।
ਪੀ ਪੀ।
ਦੀਦੀ ਕੁਰਸੀ ਦੇ ਵਿੱਚ ਕਾਕਰੋਚ ਹੁੰਦਾ ਆ।
ਲਓ ਜੀ, ਟਾਈਮ ਆਏ ਹੋ ਗਿਆ ਆ, ਨੌ ਵੱਜ ਗਏ ਆ, ਹਨਾ?
ਭਰਾਵਾ, ਦੀਦੀ ਨੇ ਕਾਕਰੋਚ ਕਿਵੇਂ ਆ, ਤੁਸੀਂ ਸਾਈਡ ਤੇ ਜਾ ਕੇ ਬਹਿ ਗਈ ਹੁਣ।
ਯਾਰ।
ਐਵੇਂ ਕੁਛ ਨਹੀਂ ਹੁੰਦਾ, ਨਿੱਕਾ ਜਿਹਾ ਸੀਨਾ ਕੁ।
ਕਹਿੰਦੀ ਚਾਹ ਪੀਣੀ ਆ।
ਫੇਰ ਕੀ ਹੋ ਗਿਆ, ਚਾਹ ਬਣਾ ਦਿੰਨੇ ਆ।
ਮੈਂ ਕਿਹਾ ਮੈਂ ਮੈਂ ਕਿਹਾ ਐਡਾ ਐਡਾ ਪਲਿਆ ਹੋਇਆ ਉਦੋਂ ਮੈਂ ਕੱਢਿਆ ਬਾਹਰ, ਮੈਨੂੰ ਤਾਂ
ਚਾਹ ਪੀਣੀ ਆ?
ਪਾਲਿਆ
ਹੁੰਦਾ ਨਹੀਂ।
ਹਾਂ, ਬਾਥਰੂਮ ਚ ਸੀਗਾ।
ਇਹ ਛੋਟੇ ਛੋਟੇ ਸੀਗੇ ਬੱਚੇ ਸੀਗੇ ਉਹਦੇ,
ਫੇਰ
ਦਾਦੀ ਦਾਦੀ ਵੀ ਪਰੌਂਠੀਆਂ ਤਾਂ ਨਹੀਂ ਖਵਾਉਂਦੀ ਸੀ, ਪਲਿਆ ਹੋਇਆ।
ਮੰਮੀ ਨੂੰ ਲੱਭਦੇ ਸੀ ਆਪਣੀ, ਚਲ ਗਿਆ ਆਪਣੀ ਮੰਮੀ ਕੋਲ।
ਹੈ
ਮੈਂ ਦਾਦੀ ਪਰੌਂਠੀਆਂ ਤਾਂ ਨਹੀਂ ਖਵਾਉਂਦੀ ਯਾਰ, ਪਲਿਆ ਹੋਇਆ।
ਖਾਂਦਾ ਹੀ ਹੋਊਗਾ ਕੋਠੀਆਂ ਵੀ ਜਦੋਂ।
ਚਲੋ ਜੀ। ਹਾਂਜੀ, ਸੈਂਡਵਿਚ।
ਚਾਰ ਪੀਸ ਲੈ ਆਏ ਆ, ਇੱਕ ਪੀਸ ਖਾਏਂਗੀ ਤੂੰ?
ਮੈਂ ਨਹੀਂ ਖਾਣਾ।
ਇੰਨਾ ਕੁ ਤਾਂ ਖਾਏਂਗੀ ਯਾਰ ਇੱਕ, ਉਹ ਇੱਕ ਖਾਣਾ ਪੈਣਾ।
ਓ ਯਾਰ, ਮੈਂ ਨਹੀਂ ਖਾਣਾ। ਉਧਰ ਪੁੱਛ ਲਓ, ਉਧਰ ਪੁੱਛ ਲਓ ਹਰਮਨ ਨੂੰ।
ਖਾ ਲਈ ਇੱਕ ਯਾਰ, ਟੇਸਟ ਦੇਖੀ।
ਉਹ ਨਹੀਂ ਯਾਰ, ਮੈਂ ਨਹੀਂ ਖਾਣਾ।
ਮੈਂ ਹੁਣ ਜਿੱਦਾਂ ਕਰ ਮੈਨੂੰ ਉਹ ਲਿਆ ਕੇ ਦੇ ਲਿਮਕਾ।
ਉਸ ਕਾ ਤੁਸੀਂ ਤਾਂ ਘਿਓ ਬੜਾ ਘੱਟ ਲਾਇਆ ਆ।
ਘਿਓ ਹੈ ਹੀ ਨਹੀਂ ਸੀ ਉਹ 'ਚ, ਡੱਬੀ ਖਾਲੀ ਸੀ ਸਾਰੀ।
ਕਿਉਂ ਮੈਂ ਡੱਬੀ ਚ ਕੇ ਪਾ ਦਿੰਨੀ ਆ, ਗੱਲ ਕਰੋ।
ਮੈਂ ਨਾ ਨਾ ਮੈਂ ਹੁਣ ਬਣਾ ਲਿਆ ਜਦ ਉਹ ਆਪਣਾ ਮੈਨੂੰ ਮੈਂ ਕਿਹਾ ਮੈਨੂੰ ਦੇ ਨਾ, ਮੈਂ ਬਣਾਉਣਾ।
ਚਲੋ।
ਹਾਂ ਜੀ, ਲਿਮਕਾ ਦਿਓ ਯਾਰ ਮੈਨੂੰ। ਆਪਾਂ ਖਾਂਦੇ ਇੱਕ ਇੱਕ ਪੀਸ ਯਾਰ, ਖਾਣਾ ਪੈਣਾ ਮੇਰੇ ਨਾਲ। ਨਹੀਂ ਨਹੀਂ, ਮੇਰੇ ਮੈਂ ਇਕੱਲੇ ਨੇ ਨਹੀਂ ਖਾਣਾ ਯਾਰ। एक पीस तो मेरे साथ निभाना पड़ेगा, जिंदगी भर का साथ निभाना है और एक पीस नहीं खा सकती।
ਬੋਲਦੀ ਨਹੀਂ ਜ਼ਿੰਦਗੀ ਭਰ ਦਾ।
ਧੱਕੇ ਨਾਲ।
ਹਾਂ, ਧੱਕੇ ਨਾਲ, ਧੱਕੇ ਨਾਲ, ਧੱਕੇ ਨਾਲ।
ਧੱਕੇ ਨਾਲ ਹੀ ਖਾਈ ਜਾਊਂਗੀ।
ਟੇਸਟ ਤਾਂ ਦੇਖ ਯਾਰ ਕਿਦਾਂ ਦਾ ਆ।
ਰੱਖੋ ਨਾ, ਸੌਸ ਲੈਣੀ ਆ?
ਤੇ ਸੌਸ ਲੈ ਲੈਂਦਾ ਮੈਂ। ਹਾਂ, ਮੈਂ ਲੈ ਕੇ ਆਉਣਾ। ਲਓ ਜੀ, ਬਹੁਤ ਟੇਸਟੀ ਬਣਿਆ। ਦੇਖੋ ਜੀ, ਮੇਰਾ ਸਾਥ ਨਿਭਾ ਹੀ ਦਿੱਤਾ, ਖਾਣਾ ਹੀ ਪਿਆ, ਜਗ੍ਹਾ ਹੈ ਨਹੀਂ ਸੀ ਟਿੱਕੀਆਂ ਖਾਣ ਤੋਂ ਬਾਅਦ। ਕਿੱਦਾਂ ਲੱਗਾ? ਹਾਂ ਨਾ, ਹੂੰ, ਚਲੋ ਠੀਕ ਆ, Okay okay.
ਚਲੋ ਚਾਹ ਮੰਗ ਲਈ, ਚਾਹ ਬਣਾ ਕੇ ਦੇਣਾ।
ਲਓ ਜੀ, ਟਾਈਮ ਹੋ ਗਿਆ ਸਾਢੇ ਨੌ ਤੇ ਆਪਾਂ ਲੱਗਦੇ ਆ ਜੀ ਹੁਣ ਬਲੌਗ ਦਾ ਕਰਨ ਐਂਡ। ਕਰੋ ਜੀ।
ਹਾਂਜੀ, ਲਾਈਕ ਸ਼ੇਅਰ ਕਮੈਂਟ ਕਰਨਾ ਨਾ ਭੁੱਲਣਾ ਤੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਿਓ ਤੇ ਚਲੋ ਮਿਲਦੇ ਆ ਕੱਲ ਇੱਕ
ਨਵੇਂ ਬਲੌਗ 'ਚ।
ਸੋ ਕਿੱਦਾਂ ਲੱਗਾ ਤੁਹਾਨੂੰ ਸਾਡਾ ਇਹ ਵਲੌਗ? ਲਾਈਕ, ਸ਼ੇਅਰ, ਕਮੈਂਟ ਕਰਨਾ ਨਾ ਭੁੱਲਿਓ ਤੇ ਚੈਨਲ ਸਬਸਕ੍ਰਾਈਬ ਵੀ ਜਰੂਰ ਕਰਿਓ। ਬੈਲ ਆਈਕਨ ਨੂੰ ਵੀ ਜਰੂਰ ਕਲਿੱਕ ਕਰਿਓ ਤਾਂ ਕਿ ਵੀਡੀਓ ਪੈਂਦੇ ਹੀ ਤੁਹਾਨੂੰ ਨੋਟੀਫਿਕੇਸ਼ਨ ਜਰੂਰ ਸ਼ੋ ਹੋਵੇ। Thank you.